Guru Nanak ਨੇ ਆਪਣੇ ਸਿੱਖ ਨੂੰ ਸ਼ਬਦ ਦੀ ਗੁੜ੍ਹਤੀ ਦੇਣ ਲੱਗਿਆਂ ਇੱਕ ਬੋਲ ਆਖੇ ਨੇ, ਉਹ ਸਿੱਖਾ, ਤੂੰ ਬੀਤੇ ਸਮੇਂ ਦਾ ਸ਼ੁਕਰਾਨਾ ਕਰਨਾ ਹੈ, ਤੇਰਾ ਸਮਾਂ ਜਿਵੇਂ ਦਾ ਵੀ ਮਰਜ਼ੀ ਬਤੀਤ ਹੋਏ, ਤੇ ਆਉਣ ਵਾਲੇ ਸਮੇਂ ਦੀ ਅਰਦਾਸ ਕਰਨੀ ਹੈ। ਅਸੀਂ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਦੇ ਹਾਂ ਤੇ ਕੀ ਕਹਿੰਦੇ ਹਾਂ ਅਰਦਾਸ ਕਰਕੇ? ਪਾਤਸ਼ਾਹ ਜੀ, ਆਈ ਰਾਤ ਤੇਰੇ ਭਾਣੇ ਵਿੱਚ ਬਤੀਤ ਹੋਈ, ਆਪ ਜੀ ਦਾ ਸ਼ੁਕਰਾਨਾ ਹੈ। ਆਇਆ ਦਿਨ ਵੀ ਆਪਣੇ ਭਾਣੇ ਵਿੱਚ ਬਤੀਤ ਕਰਵਾ ਲੈਣਾ ਸ਼ੁਕਰਾਨਾ ਹੈ। ਮੈਨੂੰ ਸਿੱਖ ਇਤਿਹਾਸ ਦਾ ਬੜਾ ਪਿਆਰਾ ਖੂਨ ਨਾਲ ਲੱਥ-ਪੱਥ ਪੰਨਾ ਚੇਤੇ ਆ ਗਿਆ। ਆਪ ਜੀ ਹੈਰਾਨ ਹੋ ਜਾਓਗੇ ਕਿ ਸ਼ੁਕਰਾਨਾ ਕੀ ਹੈ ਤੇ ਭਾਣਾ ਕੀ ਹੈ। ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਨੇ ਨਾ, ਕਹਿੰਦੇ ਸ਼ੁਕਰਾਨੇ ਦਾ ਦੂਜਾ ਨਾਮ ਸਿੱਖ ਹੈ। ਜਿਹਦੀ ਜ਼ਿੰਦਗੀ ਵਿੱਚ ਸ਼ੁਕਰਾਨਾ ਨਹੀਂ, ਉਹ ਸਿੱਖ ਨਹੀਂ ਹੋ ਸਕਦਾ। ਵੱਡਾ ਘੱਲੂਘਾਰੇ ਦਾ ਉਹ ਪਿਆਰਾ ਜਿਹਾ ਪੰਨਾ, ਕੁੱਪ ਰਹੀੜੇ ਦੇ ਥਾਂ ਤੇ ਵੱਡਾ ਘੱਲੂਘਾਰਾ ਹੁੰਦਾ ਹੈ। ਲਗਭਗ 35-40 ਹਜ਼ਾਰ ਦੇ ਕਰੀਬ ਸਿੱਖ ਬੱਚੇ, ਬਜ਼ੁਰਗ, ਔਰਤਾਂ, ਬੀਬੀਆਂ ਸ਼ਹੀਦ ਹੁੰਦੇ ਨੇ। ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵੱਢ ਟੁੱਕ ਕਰਕੇ ਵਾਪਸ ਚਲਾ ਜਾਂਦਾ ਹੈ ਤੇ ਜਿਹੜੇ ਬਚ ਜਾਂਦੇ ਨੇ ਉਹ ਸ਼ਹੀਦਾਂ ਦੀਆਂ ਲਾਸ਼ਾਂ ਨੂੰ ਇਕੱਠਿਆਂ ਕਰਦੇ ਨੇ। ਰਾਤ ਦੇ ਸਮੇਂ ਇਹ ਘੱਲੂਘਾਰਾ ਹੋਇਆ, ਸਾਰਾ ਦਿਨ ਸ਼ਹੀਦਾਂ ਦੀਆਂ ਲਾਸ਼ਾਂ ਨੂੰ ਇਕੱਠਿਆਂ ਕਰਦਿਆਂ ਲੰਘ ਗਿਆ। ਤੇ ਜਦੋਂ ਸ਼ਾਮਾਂ ਪਈਆਂ, ਸਾਹਮਣੇ ਲੋਥਾਂ ਦਾ ਢੇਰ ਲੱਗਾ ਤੇ ਜਿਹੜੇ ਬਚ ਗਏ ਸੀ ਉਹਨਾਂ ਨੇ ਫਿਰ ਰਹਿਰਾਸ ਦਾ ਪਾਠ ਕੀਤਾ। ਆਪਾਂ ਸਾਵਣ ਮਹੀਨੇ ਦੀ ਸੰਗਰਾਂਦ ਨੂੰ ਮੁੱਖ ਰੱਖ ਕੇ ਜਿਹੜੇ ਬਚਨ ਸਾਂਝੇ ਕਰ ਰਹੇ ਹਾਂ, ਚਰਨ ਕਮਲ ਸਿਉ ਪਿਆਰ, ਗੁਰੂ ਨਾਲ ਪ੍ਰੇਮ ਕੀ ਚੀਜ਼ ਹੈ, ਤੇ ਪ੍ਰੇਮ ਦੇ ਵਿੱਚੋਂ ਪੈਦਾ ਹੁੰਦਾ ਹੈ ਸ਼ੁਕਰਾਨਾ। ਪ੍ਰੇਮੀ ਹੀ ਸ਼ੁਕਰਾਨਾ ਕਰ ਸਕਦਾ ਹੈ, ਮੋਹ ਦੇ ਵਿੱਚ ਭਿੱਜਾ ਹੋਇਆ ਬੰਦਾ ਕਦੇ ਸ਼ੁਕਰਾਨਾ ਨਹੀਂ ਜੇ ਕਰਦਾ। ਜਿਹੜੇ ਬਚ ਗਏ ਉਹਨਾਂ ਨੇ ਰਹਿਰਾਸ ਦਾ ਪਾਠ ਕੀਤਾ। ਰਹਿਰਾਸ ਦੇ ਪਾਠ ਤੋਂ ਬਾਅਦ ਹੁਣ ਕੀ ਹੋਣਾ ਹੈ ਜੀ? ਅਰਦਾਸ ਹੋਣੀ ਹੈ। ਤੇ ਅਰਦਾਸ ਕਰਨ ਵਾਲਿਆਂ ਦੇ ਵਿੱਚ ਇੱਕ ਮਾਂ ਖੜੀ ਹੈ ਜਿਹਦਾ ਇਕਲੌਤਾ ਪੁੱਤ ਸ਼ਹੀਦ ਹੋ ਕੇ ਸਾਹਮਣੇ ਪਿਆ ਹੈ। ਅਰਦਾਸ ਕਰਨ ਵਾਲਿਆਂ ਦੇ ਵਿੱਚ ਇੱਕ ਭੈਣ ਖੜੀ ਹੈ ਜਿਹਦਾ ਇਕਲੌਤਾ ਵੀਰ ਸ਼ਹੀਦ ਹੋ ਕੇ ਸਾਹਮਣੇ ਪਿਆ ਹੈ। ਅਰਦਾਸ ਕਰਨ ਵਾਲਿਆਂ ਦੇ ਵਿੱਚੋਂ ਸੁਹਾਗਣ ਖੜੀ ਹੈ ਜਿਹਦਾ ਨਵ ਵਿਆਹੁਤਾ ਸੁਹਾਗ ਸ਼ਹੀਦ ਹੋ ਕੇ ਸਾਹਮਣੇ ਪਿਆ ਹੈ। ਅਰਦਾਸ ਕਰਨ ਵਾਲਿਆਂ ਨੇ ਅਰਦਾਸ ਕੀਤੀ। ਸਰਦਾਰ ਚੜ੍ਹਤ ਸਿੰਘ ਸ਼ੁਕਰ ਚੱਕੀਆ ਮਹਾਰਾਜਾ ਰਣਜੀਤ ਸਿੰਘ ਦੇ ਦਾਦੇ ਨੇ ਅਰਦਾਸ ਕੀਤੀ। ਕੀ ਆਖਿਆ ਨੇ? ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਆਇਆ ਦਿਨ ਤੇਰੇ ਭਾਣੇ ਦੇ ਵਿੱਚ ਆਨੰਦ ਨਾਲ ਬਤੀਤ ਹੋਇਆ। ਵਾਓ ਸਿੱਖਾ, ਤੂੰ ਸਾਰੀ ਰਾਤ ਆਪਣਿਆਂ ਨੂੰ ਦੀ ਵੱਢ ਟੁੱਕ ਹੁੰਦੀ ਵੇਖਦਾ ਰਿਹਾ, ਸਾਰੀ ਰਾਤ ਤੇਰੇ ਸਰੀਰ ਤੇ ਫੱਟ ਲੱਗਦੇ ਰਹੇ, ਸਾਰਾ ਦਿਨ ਤੇਰਾ ਆਪਣੇ ਬੱਚਿਆਂ ਦੀ, ਭਰਾਵਾਂ ਦੀ, ਮਾਤਾਵਾਂ ਦੀਆਂ ਲਾਸ਼ਾਂ ਨੂੰ ਇਕੱਠਿਆਂ ਕਰਦਿਆਂ ਲੰਘ ਗਿਆ।
ਤੇ ਜਦੋਂ ਸ਼ਾਮਾਂ ਰਹਿਰਾਸ ਦਾ ਸਮਾਂ ਹੋਇਆ ਤੇ ਤੂੰ ਅਰਦਾਸ ਪਿਆ ਕਰਦਾ, ਮਾਲਕ ਜੀ ਆਇਆ ਦਿਨ ਤੇਰੇ ਭਾਣੇ ਵਿੱਚ ਬਤੀਤ ਹੋਇਆ। ਆਹ ਸਿੱਖ ਹੈ, ਇਹਨੂੰ ਪ੍ਰੇਮ ਕਹਿੰਦੇ ਨੇ। ਤੇ ਜਿਨ੍ਹਾਂ ਦੇ ਅੰਦਰ ਪ੍ਰੇਮ ਨਹੀਂ, ਸਤਿਗੁਰ ਕਹਿੰਦੇ ਅੰਦਰ ਖਾਲੀ ਪ੍ਰੇਮ ਬਿਨ ਢਹਿ ਢੇਰੀ ਤਨ ਛਾਰ। ਕਹਿੰਦੇ ਉਹਨਾਂ ਦਾ ਤਾਂ ਸਰੀਰ ਜਿਉਂਦੇ ਜੀ ਸਵਾਹ ਬਣ ਜਾਂਦਾ ਹੈ, ਜਿਨ੍ਹਾਂ ਦੇ ਅੰਦਰ ਪ੍ਰੇਮ ਨਹੀਂ ਹੈ। ਤੇ ਸਤਿਗੁਰੂ ਜੀ ਸਾਵਣ ਦੇ ਮਹੀਨੇ ਵਿੱਚ ਵੀ ਕਹਿ ਰਹੇ ਨੇ, ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਕਹਿੰਦੇ ਸਾਵਣ ਦੇ ਮਹੀਨੇ ਦੇ ਵਿੱਚ ਉਹ ਰਸਾਂ ਵਾਲੇ ਹੋ ਗਏ। ਬੇਸ਼ੱਕ ਉਹਨਾਂ ਨੂੰ ਰੁੱਖੀ ਰੋਟੀ ਮਿਲੀ। ਸਾਹਿਬ ਬਾਣੀ ਚ ਕਹਿੰਦੇ ਨੇ ਨਾ, ਰੂਖੋ ਭੋਜਨ, ਧਿਆਨ ਦਿਆ ਜੇ, ਰੁੱਖਾ ਭੋਜਨ ਮਿਲ ਜਾਏ ਖਾਣ ਨੂੰ, ਭੂਮ ਸੈਣ ਧਰਤੀ ਤੇ ਸੌਣਾ ਮਿਲ ਜਾਏ, ਸਖੀ ਪ੍ਰੇ ਸੰਗ ਸੂਖ ਬਿਹਾਤ, ਉਹ ਰੱਬ ਨਾਲ ਹੋਣਾ ਚਾਹੀਦਾ ਹੈ। ਜੇ ਤੇਰਾ ਨਿਤਨੇਮ ਹੈ, ਜੇ ਤੇਰਾ ਜੀਵਨ ਹੈ, ਜੇ ਤੇਰੇ ਅੰਦਰ ਭਾਵਨਾ ਹੈ, ਤੇਰੇ ਅੰਦਰ ਪ੍ਰੇਮ ਹੈ, ਤੇ ਕਹਿੰਦੇ ਨੇ ਰੁੱਖਾ ਭੋਜਨ ਵੀ ਤੈਨੂੰ ਰਸ ਦੇਗਾ, ਤੈਨੂੰ ਧਰਤੀ ਤੇ ਸੌਣਾ ਵੀ ਏਦਾਂ ਮਹਿਸੂਸ ਹੋਏਗਾ ਜਿਵੇਂ ਤੂੰ ਬੜੇ ਬੜੇ ਸੋਹਣੇ ਮਹਿਲ ਮਾੜੀਆਂ ਵਿੱਚ ਸੁੱਤਾ ਹੋਇਆ ਹੈ। ਤੇ ਜੇ ਅੰਦਰ ਪ੍ਰੇਮ ਨਹੀਂ ਹੈ ਨਾ, ਚਰਨ ਕਮਲ ਸਿਓ ਪਿਆਰ, ਜੇ ਰੱਬ ਦੇ ਚਰਨਾਂ ਕਮਲਾਂ ਦਾ ਪਿਆਰ ਨਹੀਂ ਹੈ ਤੇਰੇ ਅੰਦਰ, ਜੇ ਗੁਰੂ ਦੀ ਬਖਸ਼ਿਸ਼ ਨਹੀਂ ਹੈ, ਤੈਨੂੰ ਸੋਹਣੇ ਮਹਿਲ ਮਾੜੀਆਂ ਵਿੱਚ ਵੀ ਨੀਂਦ ਨਹੀਂ ਆਉਣੀ। ਹੁਣ ਪ੍ਰੇਮ ਕੀ ਚੀਜ਼ ਹੈ? ਚਰਨ ਕਮਲ ਸਿਓ ਪਿਆਰ। ਉਹਨਾਂ ਨੇ ਅਰਦਾਸ ਕੀਤੀ, ਕਹਿਣ ਲੱਗੇ ਮਾਲਕ ਜੀ ਆਇਆ ਦਿਨ ਤੇਰੇ ਭਾਣੇ ਅੰਦਰ ਬਤੀਤ ਹੋਇਆ ਹੈ, ਆਈ ਰਾਤ ਵੀ ਤੇਰੇ ਭਾਣੇ ਵਿੱਚ ਬਤੀਤ ਹੋ ਜਾਏ, ਤੁਹਾਡਾ ਸ਼ੁਕਰਾਨਾ ਹੈ। ਸਿੱਖ ਬੀਤੇ ਸਮੇਂ ਦਾ ਸ਼ੁਕਰਾਨਾ ਕਰਦਾ ਹੈ, ਆਉਣ ਵਾਲੇ ਸਮੇਂ ਦੀ ਅਰਦਾਸ ਕਰਦਾ ਹੈ, ਹਮੇਸ਼ਾ ਸ਼ੁਕਰਾਨੇ ਵਿੱਚ ਰਹਿੰਦਾ ਹੈ। ਸਾਵਣ ਸਰਸੀ ਕਾਮਣੀ, ਉਹ ਰਸਾਂ ਵਾਲੇ ਹੋ ਗਏ, ਉਹਨਾਂ ਨੂੰ ਰੁੱਖੀ ਰੋਟੀ ਵੀ ਰਸ ਦੇ ਗਈ, ਜਿਨ੍ਹਾਂ ਦਾ ਪਿਆਰ ਹੈ ਗੁਰੂ ਦੇ ਨਾਲ। ਉਹਨਾਂ ਨੂੰ ਭੁੰਜੇ ਸੌਣਾ ਵੀ ਰਸ ਦੇ ਗਿਆ, ਜਿਨ੍ਹਾਂ ਦਾ ਪਿਆਰ ਹੈ ਗੁਰੂ ਦੇ ਨਾਲ। ਤੇ ਅੱਜ ਜਿੱਥੇ ਤੁਸੀਂ ਸੰਗਰਾਂਦ ਦਾ ਦਿਹਾੜਾ ਪਏ ਮਨਾਉਂਦੇ ਹੋ, ਅੱਜ ਕਦੇ ਭੁੱਲਿਆ ਜੇ ਨਾ, ਜਿੱਥੇ ਅਸੀਂ ਪੰਜਾਬ ਦੀ ਧਰਤੀ ਨੂੰ ਉਹ ਧਰਤੀ ਕਹਿੰਦੇ ਹਾਂ ਜਿਹਨੇ ਸ਼ਹੀਦਾਂ ਨੂੰ ਜਨਮ ਦਿੱਤਾ, ਇਹ ਉਹ ਪੰਜਾਬ ਦੀ ਧਰਤੀ ਤੇ ਮਾਝੇ ਦੀ ਵਿਸ਼ੇਸ਼ ਧਰਤੀ ਜਿਹਦਾ ਚੱਪਾ ਚੱਪਾ ਸ਼ਹਾਦਤਾਂ ਦੇ ਨਾਲ ਭਰਿਆ ਹੋਇਆ। ਮਾਝੇ ਦਾ ਚੱਪਾ ਚੱਪਾ, ਕੋਈ ਪਿੰਡ ਏਦਾਂ ਦਾ ਨਹੀਂ ਜਿਸ ਪਿੰਡ ਨੇ ਕਿਸੇ ਸ਼ਹੀਦ ਨੂੰ ਜਨਮ ਨਾ ਦਿੱਤਾ ਹੋਏ। ਉਹਨਾਂ ਪਿੰਡਾਂ ਵਿੱਚੋਂ ਇੱਕ ਪਿੰਡ ਹੈ ਪੂਹਲਾ। ਪੂਹਲੇ ਪਿੰਡ ਦਾ ਰਹਿਣ ਵਾਲੇ ਇੱਕ ਗੁਰਸਿੱਖ ਪਰਿਵਾਰ ਦੇ ਵਿੱਚ ਜਨਮ ਹੁੰਦਾ ਹੈ ਭਾਈ ਤਾਰੂ ਸਿੰਘ ਦਾ, ਜਿਹਦਾ ਅੱਜ ਸ਼ਹੀਦੀ ਦਿਹਾੜਾ ਹੈ। 25 ਕੁ ਸਾਲ ਦਾ ਮੁੱਛ ਫੁੱਟ ਗੱਭਰੂ। ਮੈਂ ਕੇਵਲ ਬੇਨਤੀ ਕਰ ਰਿਹਾ ਵਾਂ, ਚਰਨ ਕਮਲ ਸਿਉ ਪਿਆਰ।
ਗੁਰੂ ਨਾਲ ਪ੍ਰੇਮ ਸਾਡਾ ਕਿਵੇਂ ਪੈ ਜਾਏ, ਗੁਰੂ ਨਾਲ ਸਾਡੀ ਪ੍ਰੀਤੀ ਕਿਵੇਂ ਪੈ ਜਾਏ, ਕੈਸਾ ਪਿਆਰ ਹੋਏਗਾ। ਭਾਈ ਤਾਰੂ ਸਿੰਘ ਬਚਪਨ ਦੇ ਵਿੱਚ ਪਿਤਾ ਦਾ ਸਾਇਆ ਸਿਰ ਤੋਂ ਉੱਠਦਾ ਹੈ, ਵੱਡਾ ਹੁੰਦਾ ਹੈ, 25 ਕੁ ਸਾਲ ਦਾ ਹੁੰਦਾ ਹੈ, ਨਾਲ ਇਹਦੀ ਭੈਣ ਹੈ ਛੋਟੀ, ਤੇ ਖੇਤਾਂ ਦੇ ਵਿੱਚ ਕੰਮ ਕਰਦੇ ਨੇ। ਜਦੋਂ ਸ਼ਾਮ ਨੂੰ ਵਾਪਸ ਆਉਂਦੇ ਨੇ, ਆਪਣੀ ਮਾਂ ਕੋਲ ਬੈਠ ਕੇ ਰਹਿਰਾਸ ਦਾ ਪਾਠ ਕਰਦੇ ਨੇ। ਮਾਂ ਬਚਪਨ ਤੋਂ ਲੈ ਕੇ ਬਾਣੀ ਦੀਆਂ ਲੋਰੀਆਂ ਦੇ ਵਿੱਚ ਇਸ ਆਪਣੇ ਲਾਡਲੇ ਜੇ ਪੁੱਤ ਨੂੰ ਖਿਡਾਇਆ, ਪੜ੍ਹਾਇਆ, ਲਿਖਾਇਆ। ਅੱਜ ਜਦੋਂ 25 ਕੁ ਸਾਲ ਦਾ ਭਾਈ ਤਾਰੂ ਸਿੰਘ ਹੋਇਆ, ਉਧਰੋਂ ਜ਼ਕਰੀਆ ਖਾਨ ਦੀ ਹਕੂਮਤ ਹੈ, ਜੰਡਿਆਲੇ ਦਾ ਰਹਿਣ ਵਾਲਾ ਹਰ ਭਗਤ ਨਿਰੰਜਨੀਆਂ, ਉਹਨੇ ਜਾ ਕੇ ਸੂਹ ਦਿੱਤੀ। ਮੈਂ ਜ਼ਿਆਦਾ ਲਮੇਰਾ ਨਾ ਜਾਵਾਂ, ਕੇਵਲ ਨਿੱਕੀ ਜੀ ਬੇਨਤੀ ਕਰਕੇ ਤੇ ਆਪਾਂ ਸਾਵਣ ਦੀ ਸੰਗਰਾਂਦ ਦਾ ਜਿਹੜਾ ਮੁੱਖ ਵਾਕ ਸਰਵਣ ਕਰਨਾ ਹੈ। ਉਹਨੇ ਜਾ ਕੇ ਜ਼ਕਰੀਆ ਖਾਨ ਨੂੰ ਇਤਲਾਹ ਦਿੱਤੀ। ਉਹ ਕਹਿੰਦਾ ਤੂੰ ਸਿੱਖ ਤੇ ਮੁਕਾ ਦਿੱਤੇ ਨੇ, ਇੱਕ ਸਿੱਖ ਦਾ ਨਾਮ ਮੈਂ ਤੈਨੂੰ ਦੱਸਦਾ ਵਾਂ, ਪੂਲੇ ਪਿੰਡ ਦੇ ਰਹਿਣ ਵਾਲਾ, ਉਹਦਾ ਨਾਮ ਹੈ ਤਾਰੂ ਸਿੰਘ। ਆਪਣੀ ਭੈਣ ਦੇ ਨਾਲ ਮਿਲ ਕੇ ਉਹ ਤੇ ਜੰਗਲ ਵਿੱਚ ਜਾ ਕੇ ਸਿੱਖਾਂ ਨੂੰ ਪ੍ਰਸ਼ਾਦੇ ਛਕਾਉਂਦਾ ਹੈ। ਕਹਿੰਦੇ 20 ਪੁਲਿਸ ਵਾਲੇ ਜ਼ਕਰੀਆ ਖਾਨ ਨੇ ਭਾਈ ਤਾਰੂ ਸਿੰਘ ਨੂੰ ਫੜਨ ਲਈ ਭੇਜੇ। ਜਦੋਂ ਫੜਨ ਲਈ ਆਏ ਨਾ, ਆ ਕੇ ਦਰਵਾਜ਼ਾ ਖੜਕਾਇਆ, ਮਾਂ ਨੇ ਦਰਵਾਜ਼ਾ ਖੋਲ੍ਹਿਆ। ਕਹਿਣ ਲੱਗੀ ਆਓ ਬੇਟਾ, ਕਿਵੇਂ ਆਇਓ? ਕਹਿਣ ਲੱਗਾ ਤਾਰੂ ਸਿੰਘ ਕਿੱਥੇ ਹੈ? ਕਹਿੰਦੀ ਕੋਈ ਗੱਲ ਨਹੀਂ, ਤਾਰੂ ਸਿੰਘ ਵੀ ਮਿਲ ਜਾਏਗਾ, ਤੁਸੀਂ ਪਹਿਲਾਂ ਇਹ ਦੱਸੋ ਵੀ ਪ੍ਰਸ਼ਾਦਾ ਛਕਣਾ ਹੈ, ਤੁਸੀਂ ਪਹਿਲਾਂ ਇਹ ਦੱਸੋ ਤੁਸੀਂ ਜਲ ਪਾਣੀ ਛਕਣਾ ਹੈ? ਆਖੋ ਸਤਨਾਮ ਸ੍ਰੀ ਵਾਹਿਗੁਰੂ, ਇਹ ਸਿੱਖ ਦਾ ਘਰ ਹੈ। ਅਸੀਂ ਤੇ ਉਹ ਕੌਮ ਆ, ਪਿੱਛੇ ਜੇ ਜਦੋਂ ਕਿਸਾਨ ਮੋਰਚਾ ਲੱਗਾ, ਜਿਨ੍ਹਾਂ ਪੁਲਿਸ ਵਾਲਿਆਂ ਨੇ ਸਾਡੇ ਤੇ ਡਾਂਗਾਂ ਵਰਾਈਆਂ, ਸਾਨੂੰ ਮਾਰਿਆ, ਸਾਡੇ ਤੇ ਪਾਣੀਆਂ ਦੀ ਬੁਛਾੜ ਕੀਤੀ, ਜਦੋਂ ਗੁਰੂ ਕਾ ਲੰਗਰ ਲੱਗਾ ਤੇ ਉਹੀ ਪੁਲਿਸ ਵਾਲੇ ਉਸੇ ਲੰਗਰ ਵਿੱਚ ਆ ਕੇ ਪ੍ਰਸ਼ਾਦਾ ਛਕਦੇ ਵੇਖੇ ਗਏ। ਇਹ ਉਹ ਕੌਮ ਆ ਜਿਹੜੀ ਵੰਡ ਕੇ ਛਕਣ ਵਾਲੀ ਕੌਮ ਹੈ। ਵੰਡ ਕੇ ਛਕਣਾ ਇਹਨਾਂ ਦਾ ਸਭ ਤੋਂ ਵੱਡਾ ਅਸੂਲ ਤੇ ਅਕੀਦਾ ਹੈ। ਮਾਂ ਕਹਿਣ ਲੱਗੀ ਬੇਟਾ ਤਾਰੂ ਸਿੰਘ ਵੀ ਮਿਲ ਜਾਏਗਾ, ਕੋਈ ਗੱਲ ਨਹੀਂ, ਤੁਸੀਂ ਜਲ ਛਕੋ, ਪਾਣੀ ਛਕੋ, ਪ੍ਰਸ਼ਾਦਾ ਛਕੋ, ਬੈਠੋ। ਉਹ ਕਹਿੰਦੇ ਨਹੀਂ, ਜਲਦੀ ਫੜੋ ਤਾਰੂ ਸਿੰਘ ਨੂੰ, ਕਿਤੇ ਭੱਜ ਨਾ ਜਾਏ। ਮਾਤਾ ਗੁੱਸੇ ਵਿੱਚ ਆ ਕੇ ਕਹਿਣ ਲੱਗੀ ਭਲਿਓ ਉਹ ਕੋਈ ਚੋਰ ਹੈ, ਉਹਨੇ ਕੋਈ ਚੋਰੀ ਥੋੜਾ ਕੀਤੀ ਜਿਹੜਾ ਭੱਜ ਕੇ ਜਾਏਗਾ। ਕੋਈ ਗੱਲ ਨਹੀਂ, ਮੇਰਾ ਪੁੱਤ ਖੇਤ ਗਿਆ ਹੈ, ਹੁਣੇ ਆਏਗਾ, ਤੈਨੂੰ ਲੈ ਜਾਇਆ ਜੇ। 20 ਪੁਲਿਸ ਵਾਲਿਆਂ ਦੀ ਧਾੜ ਭਾਈ ਤਾਰੂ ਸਿੰਘ ਨੂੰ ਫੜ ਕੇ ਲੈ ਗਈ। ਸੰਗਤਾਂ ਮਗਰ ਗਈਆਂ, ਜਾ ਕੇ ਕਹਿਣ ਲੱਗੇ ਅਸੀਂ ਇਹ ਜੁਰਮਾਨਾ ਭਰ ਦਿਆਂਗੇ, ਭਾਈ ਤਾਰੂ ਸਿੰਘ ਜੀ ਤੁਹਾਨੂੰ ਛੁਡਾ ਕੇ ਲੈ ਜਾਂਦੇ ਹਾਂ। ਭਾਈ ਤਾਰੂ ਸਿੰਘ ਕਹਿਣ ਲੱਗੇ ਨਹੀਂ, ਹਮਰੇ ਬੰਸ ਰੀਤ ਇਮ ਆਈ, ਸੀਸ ਦੀਆ ਪਰ ਸਿਰ ਨਾ ਜਾਈ। ਕਹਿੰਦੇ ਸਾਡੀ ਤੇ ਅੰਸ ਬੰਸ ਦੇ ਵਿੱਚ ਮੈਂ ਉਸ ਕਲਗੀਆਂ ਵਾਲੇ ਦਾ ਪੁੱਤ ਆਂ ਜਿਹੜੇ ਸਾਡੇ ਭਰਾਵਾਂ ਨੇ ਨੀਆਂ ਦੇ ਵਿੱਚ ਖੜਨਾ ਤੇ ਮੰਨ ਲਿਆ, ਪਰ ਈਣ ਨਹੀਂ ਮੁਗਲਾਂ ਦੀ ਮੰਨੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਭਾਈ ਤਾਰੂ ਸਿੰਘ ਜੀ ਨੂੰ ਲਾਹੌਰ ਦੇ ਨਖਾਸ ਚੌਂਕ ਵਿੱਚ ਲਿਆਂਦਾ ਗਿਆ। ਮੈਂ ਤਾਂ ਬੇਨਤੀ ਕਰ ਰਿਹਾ ਵਾਂ, ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ ਭਾਈ ਤਾਰੂ ਸਿੰਘ ਕੌਣ ਸੀ। ਕੇਵਲ ਸੰਖੇਪ ਜੀ ਰੂਪ ਦੇ ਵਿੱਚ ਬੇਨਤੀ ਕਰ ਰਿਹਾ ਵਾਂ। ਕਿੰਨਾ ਚਰਨ ਕਮਲ ਸਿਉ ਪਿਆਰ ਅਸੀਂ ਪੜ੍ਹ ਰਹੇ ਹਾਂ ਨਾ, ਸਾਵਣ ਸਰਸੀ ਕਾਮਣੀ, ਉਹ ਰਸਾਂ ਵਾਲੇ ਹੋ ਗਏ। ਚਾਰ ਚੁਫੇਰੇ ਮੁਗਲ ਖੜੇ ਨੇ, ਭਾਈ ਤਾਰੂ ਸਿੰਘ ਵਿਚਕਾਰ ਬੈਠਾ ਹੈ। ਕਹਿਣ ਲੱਗੇ ਇਹ ਜਿੰਨਾ ਕੇਸਾਂ ਦੀ, ਇਹਨਾਂ ਕੇਸਾਂ ਨੂੰ ਪਿਆਰ ਕਰਦਾ ਹੈ, ਇਹਨੂੰ ਕੇਸਾਂ ਨਹੀਂ, ਇਹਨੂੰ ਖੋਪੜੀ ਸਮੇਤ ਇਹਦੇ ਕੇਸ ਲਾਹ ਦੇਵਾਂਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਖੋਪਰੀ ਲਾਉਣ ਦਾ ਹੁਕਮ ਹੋ ਗਿਆ। ਜਲਾਦ ਸਾਹਮਣੇ ਆਉਂਦਾ ਹੈ, ਸਾਹਮਣੇ ਖੜ ਕੇ ਭਾਈ ਤਾਰੂ ਸਿੰਘ ਦੇ ਜਲਾਦ ਪੁੱਛਦਾ ਹੈ, ਉਹ ਤਾਰੂ ਸਿਆਂ ਕੀ ਹਾਲ? ਤੇ ਤਾਰੂ ਸਿੰਘ ਕਹਿੰਦਾ ਬੜਾ ਆਨੰਦ। ਜਲਾਦ ਥੋੜਾ ਜਿਹਾ ਅੱਗੇ ਹੋਇਆ, ਉਹਨੇ ਭਾਈ ਤਾਰੂ ਸਿੰਘ ਦੇ, ਆਪ ਜੀ ਜਿੰਨੇ ਸਰਵਣ ਕਰ ਰਹੇ ਹੋ ਮੇਰੇ ਵੱਲ ਤਵੱਜੋ ਦਿਆ ਜੇ, ਸੀਨ ਬਣਾਓ ਅੱਖਾਂ ਦੇ ਸਾਹਮਣੇ। ਭਾਈ ਤਾਰੂ ਸਿੰਘ ਦੇ ਜੂੜੇ ਤੋਂ ਫੜ ਕੇ ਜਲਾਦ ਕਹਿੰਦਾ ਹੁਣ ਦੱਸ ਕੀ ਹਾਲ? ਕਹਿੰਦਾ ਬੜਾ ਆਨੰਦ। ਉਹਨੇ ਰੰਬੀ ਲਾਗੇ ਕੀਤੀ, ਇੰਨਾ ਇੰਨਾ ਪੋਟਾ ਪੋਟਾ ਰੰਬੀ ਜਿਹੜੀ ਸੀ ਸੀਸ ਦੇ ਵਿੱਚ ਧੱਸ ਗਈ ਭਾਈ ਤਾਰੂ ਸਿੰਘ ਦੇ, ਤੇ ਖੋਪਰੀ ਉਹਨੇ ਹੱਥ ਵਿੱਚ ਫੜੀ ਹੈ ਉੱਪਰ ਨੂੰ, ਤੇ ਨਾਲੇ ਕਹਿੰਦਾ ਕੀ ਹਾਲ? ਤਾਰੂ ਸਿੰਘ ਕਹਿੰਦਾ ਬੜਾ ਆਨੰਦ। ਉਹ ਫਿਰ ਪੁੱਛਦਾ ਥੋੜੀ ਜੀ ਹੋਰ ਖੋਪਰੀ ਲਾਹ ਕੇ ਕਹਿੰਦਾ ਕੀ ਹਾਲ? ਤਾਰੂ ਸਿੰਘ ਕਹਿੰਦਾ ਬੜਾ ਆਨੰਦ। ਉਹਨੇ ਸਾਰੀ ਖੋਪਰੀ ਜ਼ੋਰ ਨਾਲ ਪੁੱਟ ਦਿੱਤੀ ਤੇ ਫਿਰ ਤਾਰੂ ਸਿੰਘ ਨੂੰ ਪੁੱਛਦਾ ਤਾਰੂ ਸਿਆਂ ਕੀ ਹਾਲ? ਉਹ ਕਹਿੰਦਾ ਤੈਨੂੰ ਇੱਕ ਵਾਰੀ ਕਹਿ ਦਿੱਤਾ ਆਨੰਦ, ਦੂਜੀ ਵਾਰੀ ਕਹਿ ਦਿੱਤਾ ਆਨੰਦ। ਉਹ ਕਹਿੰਦਾ ਹੈ ਤੈਨੂੰ ਆਨੰਦ ਭੁੱਲਦਾ ਨਹੀਂ? ਉਹ ਕਹਿੰਦਾ ਭੁੱਲੇਗਾ ਕਿਵੇਂ, ਜਦੋਂ ਮਾਂ ਨੇ ਜੰਮਿਆ ਸੀ ਨਾ ਤੇ ਅੰਮ੍ਰਿਤ ਦੇ ਘੁੱਟ ਜਦੋਂ ਪਹਿਲੀ ਵਾਰੀ ਮੇਰੇ ਮੂੰਹ 'ਚ ਪਾਏ ਸੀ ਤੇ ਆਨੰਦ ਸਾਹਿਬ ਪੜ੍ਹ ਕੇ ਪਾਏ ਸੀ। ਜਲਾਦਾ ਮੈਂ ਉਸ ਬਾਪੂ ਦਾ ਪੁੱਤ ਆਂ ਜਿਸ ਬਾਪੂ ਦਾ ਸਾਰਾ ਖਾਨਦਾਨ ਸ਼ਹੀਦ, ਅਸੀਂ ਖਾਨਦਾਨੀ ਸ਼ਹੀਦ, ਤੂੰ ਖਾਨਦਾਨੀ ਜਲਾਦ, ਤੂੰ ਸ਼ਹੀਦ ਕਰਦਾ ਨਾ ਥੱਕੇਗਾ, ਮੈਂ ਆਨੰਦ ਨੰਦ ਕਰਦਾ ਨਾ ਥੱਕਾਂਗਾ। ਮਾਂ ਨੇ ਅੰਮ੍ਰਿਤ ਦਾ ਘੁੱਟ ਪਾ ਕੇ ਆਨੰਦ ਸਾਹਿਬ ਪੜ੍ਹ ਕੇ ਪਾਇਆ ਸੀ, ਮੈਂ 7 ਵਾਰੀ ਮਰ ਕੇ ਵੀ ਜਾਵਾਂਗਾ ਦੁਨੀਆ ਤੋਂ, ਮੈਨੂੰ ਆਨੰਦ ਫਿਰ ਵੀ ਨਹੀਂ ਭੁੱਲਣਾ। ਇਹ ਆਨੰਦ ਹੈ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਭਾਈ ਤਾਰੂ ਸਿੰਘ ਦੀ ਸ਼ਹਾਦਤ ਹੋਈ ਗੁਰਮੁਖੋ ਅੱਜ ਦੇ ਦਿਨ। ਖੋਪਰ ਲੱਥਾ 24 ਦਿਨ ਭਾਈ ਤਾਰੂ ਸਿੰਘ ਜੀ ਬਿਨਾਂ ਖੋਪਰ ਤੋਂ ਜਪਜੀ ਦਾ ਪਾਠ ਪੜ੍ਹਦੇ ਰਹੇ।